ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਗੱਲ ਕਰਦੇ ਹਾਂ ਜੋ ਸੰਗਤ ਇਹ ਪੁੱਛਦੀ ਹੈ, ਜੇ ਦਸਮ ਗ੍ਰੰਥ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਨੇ ਲਿਖਿਆ ਸੀ ਤਾਂ ਉਹਦਾ ਪ੍ਰਕਾਸ਼ ਕਿਸੇ ਗੁਰੂ ਘਰ ਦੇ ਵਿੱਚ ਜਾਂ ਅਕਾਲ ਤਖਤ ਸਾਹਿਬ ਤੇ ਕਿਉਂ ਨਹੀਂ ਹੈ? ਮੈਂ ਉਹਨਾਂ ਨੂੰ ਦੱਸ ਦਵਾਂ, ਭਾਈ ਮਨੀ ਸਿੰਘ ਜੀ ਨੇ ਸੋਲਾਂ ਸੌ ਅਠਾਨਵੇਂ ਈਸਵੀ ਦੇ ਵਿੱਚ ਦਸਮ ਗ੍ਰੰਥ ਸਥਾਪਿਤ ਕਰਵਾਇਆ ਸੀ ਅਕਾਲ ਤਖਤ ਸਾਹਿਬ ਤੇ। ਪਰ ਉੱਨੀ ਸੌ ਵੀਹ ਦੇ ਨੇੜੇ ਜਦੋਂ ਉੱਥੇ ਟਾਸਕ ਫੋਰਸ ਤੇ ਹੋਰ ਮੁਲਾਜ਼ਮ ਵੀ ਸਨ, ਤਾਂ ਉੱਥੇ ਇੱਕ ਬਾਬਾ ਜੀ ਨੇ ਕਿਹਾ ਕਿ ਹੁਣ ਦਸਮ ਗ੍ਰੰਥ ਵਿੱਚੋਂ ਹੁਕਮਨਾਮਾ ਲਿਆ ਜਾਵੇ, ਤਾਂ ਉਹਨਾਂ ਮੁਲਾਜ਼ਮਾਂ ਦਾ ਕਹਿਣਾ ਸੀ ਕਿ ਉਹ ਸਮਾਂ ਹੋਰ ਸੀ, ਇਹ ਸਮਾਂ ਹੋਰ ਹੈ। ਇੰਨਾ ਕਹਿੰਦੇ ਹੀ ਉਹਨਾਂ ਨੇ ਬਰਛਾ ਪਾ ਕੇ ਦਸਮ ਗ੍ਰੰਥ ਨੂੰ ਅਕਾਲ ਤਖਤ ਸਾਹਿਬ ਤੋਂ ਨੀਚੇ ਸਿੱਟ ਦਿੱਤਾ ਸੀਗਾ। ਤੇ ਬਾਬਾ ਸਾਹਿਬ ਸਿੰਘ ਜੀ ਨੇ ਅੰਦਰਲੀਆਂ ਪੌੜੀਆਂ ਦੇ ਵਿੱਚ ਜੀ ਜਾਂਦੇ ਹੋਏ, ਕਿਉਂਕਿ ਉਦੋਂ ਜਿਹੜੀਆਂ ਪੌੜੀਆਂ ਸੀਗੀਆਂ ਅਕਾਲ ਤਖਤ ਸਾਹਿਬ ਦੇ ਅੰਦਰ ਸੀਗੀਆਂ, ਤੇ ਉਹ ਅੰਦਰੋਂ ਜਾਂਦੇ ਹੋਏ ਆਪਣੀ ਬਾਂਹ ਤੇ ਦਸਮ ਗ੍ਰੰਥ ਨੂੰ ਰੱਖਿਆ। ਆਪਣੀ ਬਾਂਹ ਤੇ ਇਸ ਲਈ ਰੱਖਿਆ ਕਿਉਂਕਿ ਉਹਨਾਂ ਨੇ ਸਿਰ ਉੱਤੇ ਨਿਸ਼ਾਨ ਬੰਨਿਆ ਹੋਇਆ ਸੀ ਤੇ ਫਰਲਾ ਛੱਡਿਆ ਹੋਇਆ ਸੀ, ਤੇ ਜਿਹੜੀ ਮਰਿਆਦਾ ਹੈ ਕਿ ਫਰਲੇ ਛੱਡੇ ਤੇ ਕਦੇ ਵੀ ਗੁਰੂ ਸਾਹਿਬ ਨੂੰ ਵੀ ਉੱਤੇ ਸਿਰ ਉੱਤੇ ਸ਼ੀਸ਼ ਉੱਤੇ ਪ੍ਰਕਾਸ਼ ਨਹੀਂ ਕਰੀਦਾ। ਤਾਂ ਉਹ ਜਦੋਂ ਉੱਪਰ ਲੈ ਕੇ ਜਾਣ ਲੱਗੇ ਤੇ ਉੱਥੇ ਦੇ ਮੁਲਾਜ਼ਮਾਂ ਨੇ ਉਹਨਾਂ ਨੂੰ ਬਰਛਿਆਂ ਨਾਲ ਕੁੱਟ-ਕੁੱਟ ਕੇ ਉਹਨਾਂ ਦੀ ਸੱਜੀ ਬਾਂਹ ਤੱਕ ਤੋੜ ਦਿੱਤੀ ਸੀ। ਤਾਂ ਉਹਨਾਂ ਨੇ ਉੱਥੇ ਖੜ ਕੇ ਗੁਰੂ ਹਰਗੋਬਿੰਦ ਪਾਤਸ਼ਾਹ ਜੀ ਨੂੰ ਇਹ ਅਰਦਾਸ ਕੀਤੀ ਸੀ ਕਿ ਮੇਰੇ ਵਿੱਚ ਜਿੰਨਾ ਕੁ ਬਲ ਸੀ ਮੈਂ ਤੁਹਾਡੀ ਸੇਵਾ ਕੀਤੀ, ਹੁਣ ਤੁਸੀਂ ਆਪਣੀ ਸੇਵਾ ਖੁਦ ਹੀ ਨਿਭਾਉਣਾ। ਤੇ ਉਸ ਦਿਨ ਤੋਂ ਬਾਅਦ ਅਕਾਲ ਤਖਤ ਸਾਹਿਬ ਤੇ ਦਸਮ ਗ੍ਰੰਥ ਦਾ ਪ੍ਰਕਾਸ਼ ਹੋਣੋਂ ਬੰਦ ਹੋ ਗਿਆ ਹੈ ਤੇ ਆਪਾਂ ਨੂੰ ਦਸਮ ਗ੍ਰੰਥ ਨਾਲ ਜੁੜਨਾ ਚਾਹੀਦਾ ਹੈ।